ਉੱਥੇ ਜਦੋਂ ਜਾਣਿਆ ਤਾਂ ਕਈ ਡੀਹਾਈਡਰੇਟ ਹੋਏ ਹੁੰਦੇ ਆ ਜਾਨਵਰ ਜਿਹੜੇ ਜਨ ਕੇ ਬੇਸੁਧ ਹਾਲਤ ਦੇ ਵਿੱਚ ਆਪਸ ਚ ਉਹਨਾਂ ਦੀ ਮਾਰੋ-ਮਾਰ ਪੈ ਜਾਂਦੀ ਆ ਨਹੀਂ ਤਾਂ ਇੱਕ ਟੈਰੀਟਰੀ ਤੋਂ ਇੱਕ ਮੋਰ ਤੋਂ ਦੂਜੇ ਮੋਰ ਤੇ ਬਨਰ ਦੂਜੇ ਬਨਰ ਨੂੰ ਨਹੀਂ ਆ ਦਿੰਦੇ ਆ ਇਹੀ ਜ਼ਿਆਦਾ ਤਪਦੀ ਹੋਈ ਗਰਮੀ ਦੇ ਵਿੱਚ ਘਾਰ ਹਰ ਕਿਸੇ ਨੂੰ ਪਾਣੀ ਦੀ ਜ਼ਰੂਰਤ ਆ ਉੱਥੇ ਹੀ ਆਪਾਂ ਦੇ ਦਿਆ ਕਿ ਜਿਹੜੇ ਐਸੇ ਬੇਜਵਾਨ ਹੈਗੇ ਆ ਪ੍ਰਮਾਤਮਾ ਦੇ ਬਣਾਏ ਹੋਏ ਜਿਹੜੇ ਜੀ ਆ ਜਿਨ੍ਹਾਂ ਦੇ ਕੋਲ ਕੋਈ ਵੀ ਸਾਧਨ ਨਹੀਂ ਹੈ ਪਾਣੀ ਦਾ ਪਰ ਜਦੋਂ ਉੱਥੇ ਬਿਲਕੁਲ ਪਾਣੀ ਨਹੀਂ ਹੁੰਦਾ ਆ ਉਦੋਂ ਸਾਰੇ ਇੱਕ ਹੋਦੀ ਤੇ ਚਾਲੀ ਚਾਲੀ 50 50 ਬੰਨ ਇਕੱਠੀ ਆ ਕੇ ਪਾਣੀ ਪੀਂਦੇ ਆ ਤਾਂ ਪਤਾ ਲੱਗਦਾ ਹੈ ਕਿ ਇਹ ਕਿੰਨੀ ਜ਼ਿਆਦਾ ਜ਼ਰੂਰੀ ਸੀ ਇਹਨਾਂ ਦੇ ਲਈ ਬੰਦਿਆ ਲਈ ਪਾਣੀ ਪੀਣ ਦੀ ਕਮੀ ਨਹੀਂ ਆ ਸਕਦੀ ਬੰਦਿਆ ਨੇ ਬਟਰ ਕੋਲਰ ਟੈਂਕਰ ਆਪਣੇ ਘਰਾਂ ਦੇ ਵਿੱਚ ਸਾਧਨਾਂ ਜਾਂ ਕਿਤੋਂ ਨਾ ਕਿਤੋਂ 20 ਰੁਪਏ ਦੀ ਬੋਤਲ ਲੈ ਕੇ ਪੀ ਲੈਣਗੇ ਪਰ ਉੱਥੇ ਕੋਈ ਨਹੀਂ ਹੈ ਸੋ ਇਸ ਕਰਕੇ ਹੁਸ਼ਾਰਤਪੁਰ ਵਸੀ ਆਓ ਆਪਾਂ ਇੱਕ ਉਪਰਾਲਾ ਕਰੀਏ ਉੱਥੇ ਜਾ ਕੇ ਜਿਹੜੇ ਜਿਹੜੇ ਬੇਸਹਾਰਾ ਹੈਗੇ ਆ ਉਹਨਾਂ ਨੂੰ ਇਹ ਜਿਹੜਾ ਪਾਣੀ ਦਾ ਟੈਂਕਰ ਪੁੰਚਾਈਏ ਇਹ ਸਾਰੇ ਉੱਥੇ ਗਊਤਾਂ ਲਹਿਗੇ ਆ ਤੇ ਕਈ ਸਾਰੀ ਬਾਨਸ ਨਾਇਆ ਹਿਰਨ ਹੈਗੇ ਆ ਬਾਰਾ ਸਿੰਘ ਹੈਗੇ ਆ ਹੋਰ ਵੀ ਜਿਹੜੇ ਜੀਵ ਹੈਗੇ ਆ ਜਿਹੜੇ ਉੱਥੇ ਸਾਡੀ ਵੇਟ ਕਰਦੇ ਹੁੰਦੇ ਆ ਕਿ ਪਾਣੀ ਲੈ ਕੇ ਆਣਗੇ ਤਾਂ ਜਦੋਂ ਆਪਾਂ ਪਾਣੀ ਲੈ ਕੇ ਜਾਂਦੇ ਆ ਟਰੈਕਟਰ ਦੀ ਆਵਾਜ਼ ਦੇ ਨਾਲ ਹੀ ਉਹ ਹੋਦੀਆਂ ਦੇ ਕੋਲ ਆਪ ਆ ਜਾਂਦੇ ਨਹੀਂ ਤਾਂ ਇੰਨੇ ਸੈਂਸਿਟਿਵ ਜੀਵ ਉਹ ਬੰਦੇ ਤੋਂ ਡਰਦੇ ਆ ਕਿ ਸਾਨੂੰ ਇਹ ਫੜ ਕੇ ਨਾ ਲੈ ਜਾਣ ਮੇਰਾ ਨਾਮ ਜੀ ਨਵੀਨ ਗਰੋਵਰ ਹੈਗਾ ਤੇ ਆਪਣੀ ਐਨਜੀਓ ਜਿਹੜੀ ਵੌਇਸਲੈਸ ਸੈਕਿੰਡ ਇਨਿੰਗ ਹੋਮ ਹੈਗੀ ਆ ਜਿਹੜੀ ਕਿ ਆਪਾਂ ਸਟ੍ਰੇ ਅਨੀਮਲਸ ਜਿੱਦਾਂ ਕੀ ਬੇਸਹਾਰਾ ਹਾਲਤ ਦੇ ਵਿੱਚ ਰੋਡ ਦੇ ਉੱਪਰ ਜਿਹੜੇ ਜ਼ਖਮੀ ਹਾਲਤ ਦੇ ਵਿੱਚ ਹੁੰਦੇ ਆ ਉਹਨਾਂ ਦਾ ਰੈਸਕਿਊ ਕਰ ਰਹੇ ਆ ਜਿਹਦੇ ਨਾਲ ਦੀ ਨਾਲ ਜਿੱਦਾਂ ਕੀ ਇਸ ਵੇਲੇ ਬਹੁਤ ਹੀ ਜ਼ਿਆਦਾ ਤਪਦੀ ਹੋਈ ਗਰਮੀ ਦੇ ਵਿੱਚ ਘਾਰ ਹਰ ਕਿਸੇ ਨੂੰ ਪਾਣੀ ਦੀ ਜ਼ਰੂਰਤ ਆ ਉੱਥੇ ਹੀ ਆਪਾਂ ਦੇਖਦੇ ਆ ਕਿ ਜਿਹੜੇ ਐਸੇ ਬੇਜਵਾਨ ਹੈਗੇ ਆ ਪ੍ਰਮਾਤਮਾ ਦੇ ਬਣਾਏ ਹੋਏ ਜਿਹੜੇ ਜੀ ਆ ਜਿਨ੍ਹਾਂ ਦੇ ਕੋਲ ਕੋਈ ਵੀ ਸਾਧਨ ਨਹੀਂ ਹੈ ਪਾਣੀ ਦਾ ਜਿੱਦਾਂ ਕਿ ਆਪਾਂ ਪੰਜਾਬ ਹਿਮਾਚਲ ਬਾਰਡਰ ਤੇ ਇਧਰੋਂ ਉੱਨਾ ਰੋਡ ਤੇ ਦੇਖ ਲਈਏ ਚਾਹੇ ਆਪਾਂ ਮੰਗੂਵਾਲ ਵਾਲੀ ਸਾਈਡ ਤੇ ਉੱਪਰ ਦੇਖ ਲਈਏ ਮੰਗੂਵਾਲ ਵਾਲੀ ਸਾਈਡ ਤੇ ਤਾਂ ਫਿਰ ਵੀ ਸਾਨੂੰ ਕਈ ਤਰ੍ਹਾਂ ਦੇ ਡੈਮ ਦਿਖ ਜਾਂਦੇ ਆ ਪਰ ਉੱਨਾ ਸਾਈਡ ਤੇ ਕੋਈ ਡੈਮ ਕੋਈ ਪਾਣੀ ਦੀ ਪਾਈਪਲਾਈਨ ਜਾਂ ਕੋਈ ਵੀ ਬੋਰ ਵਗੈਰਾ ਇਧਰ ਆ ਸਾਦਰ ਨਹੀਂ ਹੈ ਜਿਸ ਵਜ੍ਹਾ ਦੇ ਕਰਕੇ ਅੱਜ ਤੋਂ 10 ਤੋਂ 12 ਸਾਲ ਪਹਿਲਾਂ ਉੱਧਰ ਜਦੋਂ ਘੁੰਮਣ ਗਏ ਤਾਂ ਪਤਾ ਲੱਗਾ ਕਿ ਪਾਣੀ ਦੀ ਕਿੰਨੀ ਜ਼ਰੂਰਤ ਆ ਉਸ ਵੇਲੇ ਇੱਕ ਪਲਾਸਟਿਕ ਦੀ ਕਿੰਨੀ ਜਿਹੜੀ 50 ਲੀਟਰ ਦੀ ਲੈ ਕੇ ਆਪਾਂ ਜਾਈਦਾ ਸੀਗਾ ਪਾਣੀ ਪਾਨ ਫੇ ਹੌਲੀ ਹੌਲੀ 2 3 ਕੰਨੀਆਂ ਲੈ ਕੇ ਜਾਣੀਆਂ ਸ਼ੁਰੂ ਕਰਤੀਆਂ ਪਰ ਜਿੱਦਾਂ ਕਿ ਉੱਥੇ ਜ਼ਿਆਦਾ ਡਿਮਾਂਡ ਹੋਣ ਦੀ ਵਜ੍ਹਾ ਦੇ ਕਰਕੇ ਫਿਰ ਆਪਾਂ ਕਿਰਾਏ ਤੇ ਪਾਣੀ ਦਾ ਟੈਂਕਰ ਲੈ ਕੇ ਜਾਣਾ ਸ਼ੁਰੂ ਕੀਤਾ ਫਿਰ ਵੀ ਜਿੱਦਾਂ ਪੂਰਾ ਨਹੀਂ ਪੈਂਦਾ ਸੀਗਾ ਪਾਣੀ ਤੇ ਸਾਨੂੰ ਹੁਣ ਆਪਣਾ ਹੀ ਟੈਂਕਰ ਮਿਲ ਚੁੱਕਾ ਹੈ ਜਿਹੜਾ ਕਿ ਆਪਾਂ ਜਦੋਂ ਦਿਲ ਕੀਤਾ ਰਾਤ ਨੂੰ ਸਵੇਰੇ ਦੁਪਹਿਰੇ ਸ਼ਾਮੀ ਕਿਸੇ ਵੀ ਦਿਨ ਪਾਣੀ ਦੀ ਸੇਵਾ ਜਦੋਂ ਸਾਨੂੰ ਲੱਗਦਾ ਕਿ ਉੱਥੇ ਕਮੀ ਹੈਗੀ ਆ ਉੱਥੇ ਪਾਣੀ ਦੀ ਸੇਵਾ ਲੈ ਕੇ ਪਹੁੰਚੀਦਾ ਤਾਂ ਕਿ ਉੱਥੇ ਕੋਈ ਵੀ ਜਿਹੜਾ ਬੇਜਵਾਨ ਹੈਗਾ ਹੈ ਕਈ ਸਾਰੇ ਉੱਥੇ ਗਊਤਨ ਹੈਗੇ ਆ ਤੇ ਕਿਈ ਸਾਰੀ ਬਾਨਾ ਸੇ ਨਾਇਆ ਹਿਰਨ ਹੈਗੇ ਆ ਬਾਰਾ ਸਿੰਘ ਹੈਗੇ ਆ ਹੋਰ ਵੀ ਜਿਹੜੇ ਜੀਵ ਹੈਗੇ ਆ ਜਿਹੜੇ ਉੱਥੇ ਸਾਡੀ ਵੇਟ ਕਰਦੇ ਹੁੰਦੇ ਆ ਕਿ ਪਾਣੀ ਲੈ ਕੇ ਆਣਗੇ ਤਾਂ ਜਦੋਂ ਆਪਾਂ ਪਾਣੀ ਲੈ ਕੇ ਜਾਂਦੇ ਆ ਟਰੈਕਟਰ ਦੀ ਆਵਾਜ਼ ਦੇ ਨਾਲ ਹੀ ਉਹ ਹੋਦੀਆਂ ਦੇ ਕੋਲ ਆ ਪਾ ਜਾਂਦੇ ਨਹੀਂ ਤਾਂ ਇੰਨੇ ਸੈਂਸਿਟਿਵ ਜੀਵ ਉਹ ਬੰਦੇ ਤੋਂ ਡਰਦੇ ਆ ਕਿ ਸਾਨੂੰ ਇਹ ਫੜ ਕੇ ਨਾ ਲੈ ਜਾਣ ਤੇ ਸਾਡੇ ਹੱਥੋਂ ਪਾਈਪ ਫੜ ਕੇ ਡਾਇਰੈਕਟ ਪਾਈਪ ਨੂੰ ਪਾਣੀ ਪੀਂਦਿਆਂ ਕਈ ਇਦਰੀਆਂ ਸਾਡੇ ਕੋਲ ਕਲਿੱਪਸ ਹੈਗੇ ਆ ਜਿਹਦੇ ਵਿੱਚ ਪਤਾ ਲੱਗਦਾ ਹੈ ਕਿ ਸਾਡਾ ਇੱਥੇ ਆਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੋ 45 ਡਿਗਰੀ ਟੈਂਪਰੇਚਰ ਦੇ ਵਿੱਚ ਸਾਨੂੰ ਪ੍ਰੇਰਿਤ ਕਰਦਾ ਹੈ ਕਿ ਸਾਡੀ ਕੋਈ ਵੇਟ ਕਰਦਾ ਪਿਆ ਜੀ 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 ਅਕਸਰ ਜਿਵੇਂ ਹੁਸ਼ਿਆਰਪੁਰ ਦੀ ਗੱਲ ਕੀਤੀ ਹੈ ਉਹਦਾ ਸੰਸਥਾਵਾਂ ਕਾਫੀ ਨੇ ਜੀ ਜੋ ਆਮ ਵੀ ਲੋਕ ਜਾਣਦੇ ਨੇ ਮਾਾਈ ਦੇ ਦਾ ਰਸਤੇ ਵਿੱਚ ਪਸ਼ੂਆਂ ਦੇ ਲਈ ਕੁਛ ਨਾ ਕੁਛ ਲੈ ਕੇ ਜਾਂਦੇ ਨੇ ਤੇ ਤੁਹਾਡੇ ਕਿਹਦਾ ਦਿਮਾਗ ਚ ਆਇਆ ਕਿ ਪਾਣੀ ਵੀ ਜ਼ਰੂਰੀ ਹੈ ਉਹਨਾਂ ਲਈ ਜੱਗ ਜਿੱਦਾਂ ਕੀ ਆਪਣੇ ਦੇਖਿਆ ਹਰਾ ਕਾ ਜਾਂ ਫਿਰ ਕੋਈ ਨਾ ਕੋਈ ਜਿੱਦਾ ਫਲਦਾਰ ਪੇੜ ਜਾਂ ਫਿਰ ਕੋਈ ਨਾ ਕੋਈ ਬਰੈਡ ਪਾ ਦਿੰਦਾ ਆ ਪਾਣੀ ਨਹੀਂ ਕੋਈ ਲੈ ਕੇ ਜਾਂਦਾ ਇਹੀ ਚੀਜ਼ ਸਾਨੂੰ ਲੱਗਾ ਸੀਗਾ ਕਿ ਜਿਹੜੀ ਚੀਜ਼ ਉਹਨਾਂ ਨੂੰ ਜ਼ਰੂਰਤ ਹੈਗੀ ਆ ਉਹ ਪਹੁੰਚਾਈ ਜਾਵੇ ਔਰ ਉਹ ਪਾਣੀ ਸਭ ਤੋਂ ਬੈਸਟ অপਸ਼ਨ ਸਾਨੂੰ ਲੱਗੀ ਔਰ ਇਸ ਵੇਲੇ ਪਾਣੀ ਉਹਨਾਂ ਦੇ ਲਈ ਇੱਕ ਅਮਰਤ ਦੀ ਤਰ੍ਹਾਂ ਆ ਜਦੋਂ ਜਾਣੇ ਆ ਸਾਨੂੰ ਪਤਾ ਲੱਗਦਾ ਕਿ ਇਹਨਾਂ ਦੇ ਲਈ ਕਿੰਨੀ ਜ਼ਿਆਦਾ ਜ਼ਰੂਰੀ ਚੀਜ਼ ਹੈਗੀ ਆ ਸੋ ਇਸੇ ਕਰਕੇ ਆਪਾਂ ਇੰਨੀ ਗਰਮੀ ਦੇ ਵਿੱਚ ਟੀਮ ਰੈਡੀ ਰਹਿੰਦੀ ਆ ਜਲਸੇਵਾ ਲੈ ਕੇ ਜਾਣ ਦੇ ਲਈ ਕਿਉਂਕਿ ਇਸ ਵੇਲੇ ਆਪਾਂ ਜ਼ਮੀਨ ਤੇ ਖੜੇ ਆ ਤੇ ਸਾਡੇ ਪੈਰ ਵੀ ਤਪਦੇ ਪਏ ਐ ਇੰਨੀ ਗਰਮੀ ਐ ਇਸ ਵੇਲੇ ਟੈਂਪਰੇਚਰ ਤੋਂ ਇਹੀ ਰੀਜ਼ਨ ਹੈਗਾ ਸਾਡਾ ਉੱਥੇ ਤੱਕ ਜਾਂਦਾ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਉੱਥੇ ਜਾਣ ਦੇ ਉੱਥੇ ਜਦੋਂ ਜਾਂਦੇ ਆ ਤਾਂ ਕਈ ਡੀਹਾਈਡਰੇਟ ਹੋਏ ਹੁੰਦੇ ਆ ਜਾਨਵਰ ਜਿਹੜੇ ਜਨ ਕੇ ਬੇਸੁਧ ਹਾਲਤ ਦੇ ਵਿੱਚ ਆਪਸ 'ਚ ਉਹਨਾਂ ਦੀ ਮਾਰੋ-ਮਾਰ ਪੈ ਜਾਂਦੀ ਆ ਨਹੀਂ ਤਾਂ ਇੱਕ ਟੈਰੀਟਰੀ ਤੋਂ ਇੱਕ ਮੋਰ ਤੋਂ ਦੂਜੇ ਮੋਰ ਤੇ ਬਨਰ ਦੂਜੇ ਬਨਰ ਨੂੰ ਨਹੀਂ ਆਂ ਦਿੰਦੇ ਆ ਪਰ ਜਦੋਂ ਉੱਥੇ ਬਿਲਕੁਲ ਪਾਣੀ ਨਹੀਂ ਹੁੰਦਾ ਆ ਉਦੋਂ ਸਾਰੇ ਇੱਕੋ ਹੋਦੀ ਤੇ 40 40 50 50 ਬੰਨਰ ਇਕੱਠੇ ਆ ਕੇ ਪਾਣੀ ਪੀਂਦੇ ਆ ਤਾਂ ਪਤਾ ਲੱਗਦਾ ਹੈ ਕਿ ਇਹ ਕਿੰਨੀ ਜ਼ਿਆਦਾ ਜ਼ਰੂਰੀ ਸੀ ਇਹਨਾਂ ਦੇ ਲਈ ਆਮ ਲੋਕਾਂ ਨੂੰ ਮੈਂ ਸੁਨੇਹਾ ਇਹ ਹੀ ਦੇਣਾ ਚਾਹਾਂਗਾ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਇਸ ਜਲ ਸੇਵਾ ਨੂੰ ਕਵਰ ਕਰ ਰਹੇ ਹੋ ਕਿਉਂਕਿ ਲੋਕੀ ਆਮ ਤੌਰ ਤੇ ਬਜ਼ਾਰਾ ਦੇ ਵਿੱਚ ਲਾਈਆਂ ਹੋਈਆਂ ਸ਼ਵੇਲਾ ਹੀ ਕਵਰ ਕਰ ਰਹੇ ਆ ਮੈਂ ਸਿਰਫ ਇਹ ਹੀ ਗੁਜਾਰਿਸ਼ ਕਰਨਾ ਚਾਹਾਂਗਾ ਕਿ ਇਸ ਜਲ ਸੇਵਾ ਦੇ ਨਾਲ ਆ ਕੇ ਹੱਥੀਂ ਜੁੜੋ ਤਾਂ ਕਿ ਇਹ ਜਲ ਸੇਵਾ 'ਚ ਕਮੀ ਨਾ ਬੰਦਿਆਂ ਲਈ ਪਾਣੀ ਪੀਣ ਦੀ ਕਮੀ ਨਹੀਂ ਆ ਸਕਦੀ ਬੰਦਿਆਂ ਨੇ ਵਾਟਰ ਕੂਲਰ ਟੈਂਕਰ ਆਪਣੇ ਘਰਾਂ ਦੇ ਵਿੱਚ ਸਾਧਾ ਨਾ ਜਾਂ ਕਿਤੋਂ ਨਾ ਕਿਤੋਂ 20 ਰੁਪਏ ਦੀ ਬੋਤਲ ਲੈ ਕੇ ਪੀ ਲੈਣਗੇ ਪਰ ਉੱਥੇ ਕੋਈ ਨਹੀਂ ਹੈ ਸੋ ਇਸ ਕਰਕੇ ਹੁਸ਼ਾਰਤਪੁਰ ਵਸੀ ਆਓ ਆਪਾਂ ਇੱਕ ਉਪਰਾਲਾ ਕਰੀਏ ਉੱਥੇ ਜਾ ਕੇ ਜਿਹੜੇ ਇਹ ਜਿਹੜੇ ਬੇਸਹਾਰਾ ਹੈਗੇ ਆ ਉਹਨਾਂ ਨੂੰ ਇਹ ਜਿਹੜਾ ਪਾਣੀ ਦਾ ਟੈਂਕਰ ਪੁੰਚਾਏ ਇਹ ਜਨ ਕੇ ਸਾਨੂੰ ਟੀਮ ਜਿਹੜੀ ਆ ਮੈਨ ਪਾਵਰ ਦੀ ਜਰੂਰਤ ਹੈਗੀ ਆ ਜਿੰਨੇ ਹੱਥ ਬਦਨਗੇ ਉਨੀ ਸੇਵਾ ਬਧੇਗੀ ਸੋ ਆਓ ਜੁਆਇਨ ਕਰੋ ਬੋਸਲੈਸ ਬੋਸਲੈਸ ਸੈਕਿੰਡ ਇਨੀਿੰਗ ਹੋਮ ਨੂੰ ਤਾਂ ਕਿ ਆਪਾਂ ਇਹ ਜਿਹੜੀ ਜਲ ਸੇਵਾ ਜਿਹੜੀ ਆ ਹਰ ਰੋਜ਼ ਕਰ ਸਕੀਏ